इंडियन टीवी न्यूज़ पंजाब अपनी खबर अपनी भाषा ਵਿੱਚ नमस्कार ਤੁਸੀਂ ਵੇਖ ਰਹੇ ਹੋ इंडियन टीवी न्यूज़ पंजाब ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਮਾਨਯੋਗ ਪੁਲਿਸ ਕਮਿਸ਼ਨਰ ਹਮ ਰਿਸਰਚ ਦਾ ਗੁਰਪ੍ਰੀ ਸਿੰਘ ਪੁਲਿਸ ਸਾਹਿਬ ਉਹਨਾਂ ਦੀ ਹਾਜ਼ਰਤਾ ਨਾਲ ਸਾਹਿਬ ਮੁਕੰਪੜਾ ਪੁਲਿਸ ਨੇ ਇੱਕ ਮਕਦਮਾ ਨੰਬਰ ਦਰਜ ਕੀਤਾ ਐਫ ਆਈ ਆਰ ਨੰਬਰ 10 ਡੇਟਡ 6/2/2025 ਅੰਡਰ ਸੈਕਸ਼ਨ 305 338 319 262 308 2 ਡੀਐਨਐਸ ਐਂਡ ਸਬ ਪੀਸੀਆ ਇਹਦੇ ਚ ਉਸ ਦਿਨ ਪਹਿਲਾਂ ਇੱਕ ਵੀਡੀਓ ਫਾਇਲ ਹੋਈ ਸੀ ਜਿਹਦੇ ਵਿੱਚ ਕੁਝ ਲੋਕ ਇੱਕ ਦੋਸ਼ੀ ਇੱਕ ਬੰਦੇ ਦੇ ਘਰ ਜਾਂਦੇ ਆ ਜਿਹਦਾ ਨਾਮ ਮੋਬੀ ਜਿਹੜਾ ਕਿ ਇਸ ਮਕਦਮੇ ਦਾ ਮਦਈਆ ਕੰਪਲੇਨੈਂਟ ਹੈ ਉਹਨੇ ਸਾਨੂੰ ਦੱਸਿਆ ਕਿ ਕੁਝ ਕੁਝ ਲੋਕ ਅਣਪਛਾਤੇ ਲੋਕ ਆਏ ਸਕੇ ਤੇ ਉਹਨਾਂ ਨੇ 1 ਲੱਖ 60000 ਅ ਪਲੱਸ 5000 ਰੁਪਏ ਟੋਟਲ 1 65000 ਉਹਦੇ ਘਰੋਂ ਲੈ ਕੇ ਗਏ ਜਿਨ੍ਹਾਂ ਨੇ ਆਪਣੇ ਆਪ ਨੂੰ ਸੀਆਈਏ ਸਟਾਫ ਦੇ এমਪਲੋਏਸ ਦੱਸਿਆ ਸੀਗਾ ਜਦ ਜਿਵੇਂ ਸਾਨੂੰ ਜਿਵੇਂ ਵੀਡੀਓ ਵਾਇਰਲ ਹੋਈ ਤੇ থানা ਪੁਲਿਸ ਨੂੰ ਪਤਾ ਚੱਲਿਆ ਇਹਨਾਂ ਨੇ ਸਵਿਫਟਲੀ ਐਕਟਪਨ ਕਰਦੇ ਆਪਣਾ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਿੰਨ ਇਨਵੈਸਟੀਗੇਸ਼ਨ ਦੇ ਚੈ ਪਤਾ ਚਲਿਆ ਕਿ ਇਹਦੇ ਚ ਇੱਕ ਜਿਹੜਾ ਪੰਜਾਂ ਚੋਂ ਇੱਕ ਬੰਦਾ ਹੈਗਾ ਉਹ ਲੋਕਲ ਗ੍ਰੈਂਟ ਐਸਆਈ ਗੁਰਜੀਤ ਸਿੰਘ ਹੈ ਜਿਹੜਾ ਕਰੰਟਲੀ ਪੁਲਿਸ ਲਾਈਨਸ ਦੇ ਵਿੱਚ ਪੋਸਟਡ ਹੈ ਦੂਸਰਾ ਬੰਦਾ ਰਿਟਾਇਰਡ ਇੰਸਪੈਕਟਰ ਹੈਗਾ ਉਹਨਾਂ ਨਾਲ ਤਿੰਨ ਹੋਰ ਅਨਨੋਨ ਪਰਸਨ ਹੈਗੇ ਆ ਤੇ ਜਿਵੇਂ ਹੀ ਸਾਨੂੰ ਪਤਾ ਚਲਿਆ ਅਸੀਂ ਜਿਹੜਾ ਲੋਕਲ ਗ੍ਰੈਂਟ ਐਸਆਈ ਹੈਗਾ ਗੁਰਜੀਤ ਸਿੰਘ ਉਹਨੂੰ ਅਸੀਂ ਅਰੈਸਟ ਕੀਤਾ ਬਾਕੀਆਂ ਨੂੰ ਅਸੀਂ ਨਾਮਜ਼ਦ ਕਰ ਲਿਆ ਤੇ ਜਿਹੜਾ ਗੁਰਜੀਤ ਸਿੰਘ ਐ 2024 ਦੇ ਵਿੱਚ ਤੀਜੇ ਮਹੀਨੇ ਵੈਕਿਲੈਂਸ ਨੇ ਵੀ ਇਹਦੇ ਖਿਲਾਫ ਕ腐ਸ਼ਨ ਨੈਟ ਦਾ ਫਰਚਾ ਦਰਜ ਕੀਤਾ ਸੀਗਾ ਤੇ ਪਨਿਸ਼ਮੈਂਟ ਤੌਰ ਤੇ ਨੂੰ ਪੁਲਿਸ لائن ਹੀ ਇਹਨੂੰ ਪੋਸਟੇਡ ਰੱਖਿਆ ਸੀਗਾ ਤੇ ਅਸੀਂ ਜਿਹੜੀ ਮੁਕੰਪੁਰਾ ਪੁਲਿਸ ਸਟੇਸ਼ਨ ਦੇ ਪੁਲਿਸ ਐ ਉਹ ਹੋਰ ਵੀ ਇਨਵੈਸਟਿਗੇਟ ਕਰੀ ਕਿ ਅਗੁਗਤੀ ਸਿੰਘ ਤੇ ਸੁਦਰਨਮਨ ਨਾਲ ਇਹਨਾਂ ਦੇ ਹੋਰ ਇੱਕ ਅਪਲਾਈ ਸਗੇ ਆ। ਉਹਨਾਂ ਨੇ ਉਹੁਰਨਾ ਕੇ ਤੇ ਥਾਨੀਆ ਤੋਂ ਨਿਯਮ ਮਾਨੀ। ਅਮਸਾ ਪੁਲਿਸ ਕਮਿਸ਼ਨੇਟ ਵਚਨ ਬੰਦਾ ਅਮਨ ਕਾਨੂੰਨ ਸ਼ਾਂਤੀ ਬਣਾਈ ਰੱਖਣ ਲਈ। ਧੰਨਵਾਦ।